ਨਹੀਂ ਮਗਾ ਬਹੁਤ ਐਤੀ ਰੱਖਣੀ ਸੀ ਜੇ ਢੋਲਾਂ 'ਚ ਕਿਆ ਪਤਾ ਪਾਉਣੀ ਹੋਵੇ ਘਰ ਦੇ ਨੂੰ ਪਤਾ।
ਉਹ ਨਹੀਂ, ਟਰਾਲੇ ਦੀ ਦਵਾਈ ਪਾ ਦੇ ਅੰਕਲ, ਪ੍ਰਧਾਨ ਨੇ ਐਲਾਨ ਕਰਤਾ।
ਉਹ ਐਦੀ ਕਿੱਥੇ ਪਾਉਂਗੇ ਜਿਹੜੀ ਇਹਦੀ ਦਵਾਈ ਆ?
ਅੱਛਾ,
ਟਰਾ- ਪ੍ਰਧਾਨ ਸੁਣ ਲੈ, ਟਰਾਲੇ ਦੇ ਸਰਪੰਚ ਕਹਿੰਦਾ ਦਵਾਈ ਪਾ ਦੇ, ਆ ਇਹਨੂੰ ਕਿਆ ਕਰੂਗੇ?
ਆ ਟਰੈਕਟਰ ਨੂੰ ਦਵਾਈ ਦਾਦਾ
ਗੁੱਲੂ
ਪ੍ਰਧਾਨ ਦੇ ਦੇ ਪੰਜ ਲੱਖ ਯਾਰ, ਆਧਾਰ ਤਾਰ ਦੂਗਾ ਅੰਕਲ। ਹਾਂ ਹਾਂ,
ਇਹਨੂੰ ਦੇ ਦਾਂਗੇ। ਮੁੱਚਦਾ ਨਹੀਂ, ਦੇਖ ਲੈ ਹੈ ਤਾਂ ਕਣਕ ਰੱਖ ਲੈਣੀ, ਇੱਕ ਦਾਣਾ ਵੀ ਨਹੀਂ ਵੇਚੂਗਾ ਇਹ ਵੀ ਤੂੰ ਦੇਖ ਲਈ, ਨਾ ਸਰੋਂ ਦਾ ਨਾ ਇਹਦਾ।
ਮੁੱਚਦਾ ਨਹੀਂ ਹੈਗਾ। ਹਾਂ ਹਾਂ ਅੰਕਲ ਕਿੰਨਾ ਝਾੜ ਮੰਗਦਾ ਏ?
ਬਹੁਤ ਵਧੀਆ ਝਾੜ ਹੋ ਜਾਣਾ ਜੀ, ਬਹੁਤ ਬਹੁਤ ਮਹਾਰਾਜ ਨੇ ਕਿਰਪਾ ਮਹਾਰਾਜ ਦੀ ਬਹੁਤ।
ਚਾਲੀ ਕੁਇੰਟਲ।
ਉਹ ਤੂੰ ਕਣਕੇ ਗਾਰੰਟੀ ਸਾਡੀ
ਅੰਕਲ ਮਿੱਠਾ ਵਧੀਆ ਤਾਂ ਲੈ।
ਮਿੱਠਾ ਲਿਆਂਦੇ ਨਹੀਂ ਤਾਂ
ਉਹ ਪ੍ਰਧਾਨ ਲੇਟ ਨਹੀਂ ਹੋ ਗਏ, ਲੇਟ ਹੋ ਗਏ।
ਉਹ ਤੋਂ ਪ੍ਰਧਾਨ ਨੂੰ ਸੁਨੇਹਾ ਭੇਜ ਦਿੱਤਾ ਫੜਦਾ, ਮੈਂ ਹੁਣ ਕਹਿ ਦਿੰਦਾ ਪ੍ਰਧਾਨ ਦੋ ਡੱਬੇ ਫੜ ਦੇ, ਔਖਾ ਜਵਾਬ ਦਿੰਦਾ।
ਉਹ ਗਾਹਾਂ ਸੂਏ ਪਰ ਖਿਲਾਉਂਗੇ ਜਿਹੜਾ ਉੱਥੇ ਪਹੁੰਚਿਆ।
ਇਹ ਪੰਡਤ ਹੁਣ ਇਹਨੇ ਪੇਟੀ ਠੰਡੇ ਦੀ ਫੜ ਲਿਆਉਣੀ, ਕੀਲਾ ਵੱਢਿਆ ਫਿਰ ਕੀ ਹੋ ਗਿਆ?
ਹਾਂ ਆ
ਠੰਡੇ ਦੀ ਪੇਟੀ ਫੜ ਲਿਆਉਣੀ ਇਹਨੇ, ਦਬਦਾ ਇਹ ਜਿਹੜੇ ਸਰਦਾਰ ਹੋ ਕੇ ਹੋਰ ਕਿਆ
ਲੈ ਪ੍ਰਧਾਨ ਕੇ ਮੇਰਾ ਵੱਡੀ ਹੋਣੀ ਹੈਗੀ
ਉਹਨਾਂ ਦਬੀ ਜਾਂਦੇ, ਇਹ ਨਹੀਂ ਦਬਦਾ।
ਨਾ।
ਹੁਣ ਦੇਖੀ ਠੰਡੇ ਦੀ ਪੇਟੀ ਫੜ ਲਿਆਉਣੀ। ਉਹ ਨਾ ਵੀ ਅਸੀਂ ਗਰੀਬ ਆ, ਪਰ ਪੰਡਤ ਕਾਦੇ ਭਲਾ ਉਹ ਠੰਡੇ ਦੀ
ਹਾਂ,
ਉਹ ਤਾਂ ਦਿਖਾ ਦੇ ਉਹਨਾਂ ਨੂੰ ਤਿੰਨ ਸੌ ਦੋ ਲੱਗ ਜਾਣੀ।
ਪੇਟੀ ਲਿਆਉਣੇ ਆ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਕਹਿੰਦੇ ਉਹ ਦਿਨ ਆ ਹੀ ਗਿਆ ਬਾਈ ਪੱਗ ਵਾਲਾ, ਤੇ ਅੱਜ ਆਪਣੀ ਕਣਕ ਦਾ ਬਾਈ ਨੰਬਰ ਲੱਗ ਜਾਣਾ। ਕਾਲੇ ਬਾਈ ਵਾਲੀ ਕੰਬਾਈਨ ਆ ਕਰਤਾਰ, ਤੇ ਬਾਈ ਨੂੰ ਟਾਈਮ ਦਿੱਤਾ ਹੈ ਬਾਈ, ਕਈ ਦਿਨ ਹੋ ਗਏ ਕਹਿ ਤਾਂ ਵੀ ਇੰਨੀ ਤਰੀਕ ਨੂੰ ਸਾਡੇ ਵੱਧ ਦੀ ਬੁੱਧਵਾਰ ਦਾ ਦਿਨ ਆ ਬਾਈ ਅੱਜ ਅੱਜ ਫਿਰ ਆਪਣੇ ਨੰਬਰ ਲੱਗ ਜਾਣਾ। ਮਹਿਕ ਵਾਲੇ ਵੱਢ ਹੋਣਾ ਤੇ ਅਗਲਾ ਆਪਣਾ ਖੇਤ ਵੀ ਵੱਢ ਹੋਣਾ, ਤੇ ਬਾਰਵਾਂ ਸੂਏ ਪਰ ਵੀ ਬਾਈ ਵਢਾ ਦੇਣੇ। ਮਹਿਕ ਵਾਲੀ ਟਰਾਲੀ ਆ ਖੜਾਤੀ, ਤੇ ਜਿਹੜੀ ਆਪਣੇ ਵਾਲੀ ਟਰਾਲੀ ਆ ਬਾਈ ਉੱਧਰ ਚਾਚੇ ਦੇ ਬਾੜੇ ਮਾ ਟਰੈਕਟਰ ਮਗਰ ਪਾ ਕੇ ਖੜਾਈ ਵੀ ਹੈ। ਬਾਕੀ ਕੰਬਾਈਨ ਦੀ ਵੇਟ ਹੋ ਰਹੀ ਹੈ ਬਾਈ, ਕੰਬਾਈਨ ਦੇ ਆਏ ਤੇ ਸਾਰੇ ਕੰਮ ਚੱਲਣੇ। ਖੁੰਝੇ ਖਾਂਜੇ ਬਾਈ ਸਵੇਰੇ ਵੜਤੇ ਤੇ ਆਪਾਂ ਨੇ ਇਹਨ ਬਣਾਤਾ। ਬਾਕੀ ਮੋਟਰ 'ਤੇ ਪਹੁੰਚੇ ਵੇ, ਹੁਣ ਕੰਬਾਈਨ ਦੀ ਵੇਟ ਹੋ ਰਹੀ ਹੈ। ਕੰਬਾਈਨ ਦੇ ਆਏ ਤੇ ਦਿਖਾਉਂਦੇ ਤੁਹਾਨੂੰ ਵੀ ਕਿਆ ਪ੍ਰੋਜੈਕਟ ਕਿਵੇਂ ਚੱਲਦਾ ਕੰਮ। ਲਓ ਜੀ ਬਾਈ ਟਰਾਲਾ ਪਾ ਲਿਆਂਦਾ, ਤੇ ਇਹਦੇ ਬਾਅਦ ਮੈਂ ਕਟਰ ਲੈ ਕੇ ਆਉਣਾ ਏ ਮੋਟਰ 'ਤੇ ਖੜਾ ਕੇ ਇਹਨੂੰ। ਲਓ ਜੀ ਬਾਈ ਟਰਾਲੀ ਖੋਲ ਲਿਆਂਦੀ, ਉਹ ਸਾਹਮਣੇ ਲਾਤੀ, ਤੇ ਹੁਣ ਚੱਲੇ ਆ ਸਕੰਜਾ ਆ ਪਾਉਣ ਜਿਹੜਾ ਪਿੱਛੇ ਵਾਲਾ ਬਾਈ ਕਟਰ ਬਾਲ ਉਹਦੇ ਪਰ ਆਉਣਾ, ਉਰੇ ਨੂੰ ਫਿਰ ਲੰਘਦਾ ਨਹੀਂ ਹੈਗਾ। ਟਰਾਲੀ ਖੋਲ ਲਿਆਂਦੀ ਤੇ ਹੁਣ ਲੈ ਕੇ ਆਈਏ ਜਾ ਕੇ ਸਕੰਜਾ।
ਆਹ ਖੜਾ ਬਾਈ ਬੰਬੂ ਘਾਟ ਜਿਹਾ ਜਿਹੜਾ ਪਾ ਕੇ ਲੈ ਕੇ ਜਾਣਾ ਹੈ, ਤਾਂ ਫਿਰ ਇਹਦੇ ਕਟਰ ਬੱਲ ਲੱਦ ਕੇ ਲੈ ਕੇ ਆਉਣਾ ਹੈ। ਪਾਉਂਦੇ ਇਹਨੂੰ ਫਿਰ ਚੱਲਦੇ ਆ। ਲਓ ਜੀ ਬਾਈ, ਸਕੰਜਾ ਲਿਆ ਪਾ, ਚੱਲਦੇ ਹੁਣ ਮਸ਼ੀਨ ਕੋਲ ਨੂੰ। ਓਕੇ ਕੰਮ। ਲਓ ਜੀ ਬਾਈ, ਉਹ ਚੱਲਦੀ ਸਾਹਮਣੇ ਪੂਰੀ। ਵਿਹਲਾ ਹੋ ਗਿਆ ਤੜਕੇ ਹੀ ਤੜਕੇ ਹੀ ਤਿੰਨ ਵਜੇ ਹੀ ਟਰਾਲਾ ਖਾਲੀ ਕਰਿਆ ਖਾਧੀ ਪੀਤੀ ਚ
ਦੇਖ ਲਾ ਫਿਰ।
ਹੈ।
ਅੱਜ
ਪੂਰੀ ਹਾਂ ਭੀੜ ਪੈ ਗਈ ਮੰਡੀ 'ਚ, ਮੰਡੀ 'ਚ ਭੀੜ ਪੈ ਗਈ।
ਹਾਂ ਨਾ, ਇੰਨੇ ਨਹੀਂ ਹੈਗੀ।
ਹਾਂ, ਲੱਗ ਜੂ ਨੰਬਰ।
ਹਾਂ, ਨੰਬਰ ਲੱਗ ਜਾਣਾ ਬਸ।
ਆਹ ਕੰਮ ਵਧੀਆ ਕਰਿਆ ਤਾਂ ਖਾਲਾ ਪਾਤੀਆਂ।
ਉਹ ਖਾਲਾ ਨਾਲ ਆਏ ਆ ਵੀ ਪਾਣੀ ਲੱਗੀ ਜਾਂਦਾ
ਹਾਂ, ਨਜ਼ਾਰਾ ਏ।
ਇਹਨੂੰ। ਚਾਰ ਪੰਜ ਦਿਨ ਬਾਅਦ ਆਇਆ ਤਾਂ ਮਿਹਨਤ ਹੈਗੀ ਆ। ਦੋ ਵੇਲਾਂ ਪਾਉਣੀਆਂ ਪਈਆਂ, ਇੱਕ ਵੇਲਾ ਵਿੱਚ ਤੇ ਸਾਫ਼ ਕਰੀਆਂ, ਇੱਕ ਵੇਲਾ ਫਿਰ ਬਾਹਰ ਤੇ ਮਸ਼ੀਨਾਂ ਦੀ।
ਉਹ ਚੱਲ ਪਿਆ ਕੰਮ ਮਸ਼ੀਨਾਂ ਦਾ,
ਹਾਂ, ਮਸ਼ੀਨਾਂ ਦਾ ਚੱਲ ਪਿਆ,
ਮਸ਼ੀਨਾਂ ਵਿੱਚੇ ਲੇਬਰ ਸ਼ੇਬਰ ਸਭ ਕੁਝ ਚੱਲ ਪਿਆ ਬਾਈ।
ਪਰ ਉਹ ਕਣਕ ਗਈ ਪੱਕ ਉੱਪਰ ਤੇ ਨਹਿੜ ਹਰਾ, ਨਹਿੜ ਜਮਾ ਹੀ ਹਰਾ, ਮਸ਼ੀਨਾਂ ਦਾ ਰਾਟ ਪੈਂਦਾ।
ਹਾਂ ਹਾਂ, ਰਾਟ ਪੈਂਦਾ ਇਹ ਤਾਂ ਹੈ
ਉਹ ਦੇ ਕਿਹੜੀ ਰਫ਼ਤਾਰ ਨਾਲ ਚੱਲਦੀ ਆ। ਨਹੀਂ, ਮਸ਼ੀਨਾਂ ਮਸ਼ੀਨਾਂ ਤਾਂ ਸਿਆਣਦੀ ਨਹੀਂ ਦੀਆਂ।
ਪੂਰੀ।
ਹਾਂ,
ਯਾਰ ਬੈਟਰੀ ਜਾਨ ਕੱਢ ਲਈ ਡੈਕ ਨੇ।
ਠੀਕ ਨੇ।
ਹਾਂ,
ਇਹਨੂੰ ਸਾਲੇ ਨੂੰ ਖੋਲ ਕੇ ਉਹ ਨਹਿਰ ਚੱਲਦੀ ਉੱਥੇ ਚੜਾਇਆ, ਹੁਣ ਤਾਂ ਪਾਣੀ ਛੱਡਤਾ।
ਆ ਬੰਬੂ ਕਰਦਾ ਨਹੀਂ ਚਾਹੀਦਾ।
ਉਹ ਜਿੱਕਣਾ ਉੱਪਰ ਉਹ ਤੇਰਾ ਕੱਲਾ ਨਾ, ਉਹ ਕੱਲਾ ਇੰਨਾ ਕੁ ਡੈਕ ਬਹੁਤ ਆ।
ਆਹ ਉੱਪਰ ਵਾਲਾ
ਹਾਂ, ਬਸ ਇੰਨਾ ਕੁ ਬਹੁਤ ਆ।
ਆ ਪੇਟੀ ਜੀ, ਆ ਬੰਬੂ ਕਰਦਾ ਨਹੀਂ ਚਾਹੀਦਾ।
ਹਾਂ, ਨਾ ਉਹ ਨਾ
ਐਡਾ ਰੇੜਾ ਬਣਾ ਲੈ।
ਇਹਦੇ ਕੀ ਕਰਾਉਣਾ, ਪਰ ਹਿੱਸਾ ਚਾਹੀਦਾ ਇਹਦਾ, ਹਿੱਸਾ ਚਾਹੀਦਾ।
ਹੈਂ, ਹਿੱਸਾ ਤਕੜਾ ਏ। ਹੂੰ, ਰੇਤੇ ਵਾਲੀ ਰੇੜੀ ਨੂੰ। ਲੋ ਜੀ ਬਾਈ, ਇੱਕ ਵਾਰ ਸਵੇਰੇ ਰੱਬ ਨੇ ਡਰਾ ਤੇ ਵੀ ਧੁੱਪ ਐਦਾਂ ਲੱਗਦੀ ਸੀ ਵੀ ਨਿਕਲਣੀ ਹੋਣੀ ਸੀ, ਪਰ ਫਿਰ ਨਿਕਲ ਗਈ।
ਤਾਂ ਹੀ ਨਹੀਂ ਮੈਂ ਕਹਿੰਦਾ ਸੁੱਤੇ ਤੁਸੀਂ।
ਤਾਂ ਹੀ ਨਹੀਂ ਆ ਨੀਂਦ ਨਹੀਂ ਆਈ ਰਾਤ ਪੂਰੀ।
ਆ ਦੇਖੋ ਤਜਰਬਾ ਦੇਖ ਹੁਣ, ਆ ਦੋ ਲਾਈਆਂ ਦੀਆਂ ਨਾ, ਇੱਕ ਹਰੀ ਹੋ ਗਈ।
ਹਾਂ ਹਾਂ, ਹਾਂ, ਤਾਂ ਹੀ ਲਾਈ ਤਾਂ ਦੋ ਦੋ।
ਇਹ ਸੀਪੇ ਨੇ ਰੱਖੇ ਹੋਏ ਤੇ ਛਿਟੀਆਂ ਸੁਖਦੀਪ ਨੇ, ਜਿਹਨੇ ਭਾਈ ਚੈਨਲ ਬਣਾਇਆ ਹੋਇਆ।
ਹਾਂ, ਨਹੀਂ ਦੂਰੀਆਂ ਲਾਏ ਦਾ ਫਾਇਦਾ ਹੈ।
ਇਹ ਦੂਰੇ ਲਾਈ ਦਾ ਫਾਇਦਾ। ਹੁਣ ਵਿੱਚ ਆ ਵੀ ਦੋ ਲਾਈ ਜਾਂਦੇ ਆ, ਇੱਕ ਹਰੀ ਹੋ ਗਈ, ਇੱਕ ਸੁੱਕ ਗਈ, ਜਾਂ ਦੋ ਹਰੀਆਂ ਦੀਆਂ।
ਇੱਕ ਸੁੱਕ ਗਈ। ਨਹੀਂ ਜਾਂ ਲਾਈਆਂ ਨੇ ਜਾਂ ਦੋਏ ਹਰੀਆਂ ਦੀਆਂ।
ਆ ਦੇਖ ਹੁਣ ਆਹ ਸੁੱਕ ਗਈ,
ਪੂਰੀ ਪੂਰਾ ਕਾਰੀਗਰ ਹੈ ਨਾ ਪੂਰੀ।
ਆਹ ਸੁੱਕ ਗਈ।
ਲਾਣ ਦਾ ਬਹੁਤ ਐਤਕੀ ਆ ਤੂੜੀਆਂ ਦਾ।
ਇਹ ਰਾਤ ਨੂੰ ਵੱਢੀ ਵੀ ਆ, ਰਾਤ ਵਾਲੀ ਤਾਂ ਲਾਣ ਉੱਤੇ।
ਹਾਂ, ਆ ਦੇਖੋ ਬਾਈ, ਰਾਤ ਨੂੰ ਵੱਡੀ ਵਿੱਚ ਫਰਕ।
ਉਹ ਜਲਦੀ ਕਰਤਾਰ ਬਾਈ, ਡੇਢ ਕੁ ਕਿੱਲਾ ਰਹਿ ਗਿਆ ਕਹਿੰਦੇ, ਫੇਰ ਜਾਣਾ ਹੈ। ਫੇਰ ਮਹਾ ਇੱਥੇ ਖੜਾ ਲੈਂਦੇ ਬਾਈ, ਉੱਥੇ ਨੇੜੇ ਕਾਹਨੂੰ ਜਾਣਾ। ਯਾਰ ਹਾਕ ਜੀ ਪਾਉਂਗੀ ਫੇਰ ਜਾਉਂਗੇ। ਗਰਦਾ ਬਹੁਤ ਆ ਬਾਈ, ਦੇਖੋ। ਹੂੰ ਗਰਦਾ ਬਹੁਤ ਆ।
ਬਾਬੇ ਦਾ ਨਾ ਉੱਤੇ ਹੁਣ ਆ ਦੇਖ ਆ ਹਰੀ ਇਹ ਵੀ ਆ ਦੇਖੋ।
ਇਹ ਵੀ
ਹਾਂ,
ਆਹ ਕੱਲ ਤੋੜਤੀ।
ਇਹ ਗੱਬੇ ਤੇ ਦੁਬਾਰੇ ਹੋਏ ਨੇ।
ਅੱਛਾ ਇੱਥੇ ਤੇ ਚੱਲ ਪੈਣੀ ਆ ਪੂਰੀ ਨੇ ਬਾਈ, ਐਂ ਤੋੜਤੀਆਂ, ਕਹਿੰਦਾ ਇੱਥੇ ਤੇ ਚੱਲ ਪੈਣੀ।
ਚੱਲ ਪਣ
ਨਵੇਂ ਨਵੇਂ ਕਾਰਨਾਮੇ ਕਰਦਾ ਲੈ, ਨਿਆਣਾ ਹੀ ਵਰਤਾ ਇੱਧਰ ਜਰ ਤੇ।
ਇਹਨੇ ਉਹ ਰਲ ਜਾਣਾ ਨਾਲੇ ਜਿਹੜਾ ਦੂਏ ਲਾਉਣੇ ਨਾ ਤੇ ਆਪਾਂ ਦੂਏ ਸਾਲ 'ਚ ਜਾ ਕੇ ਉਹ ਨਹੀਂ ਰਲਦੀ।
ਹਾਂ, ਆਹ ਚੀਜ਼ ਦਾ ਫਾਇਦਾ ਬਾਈ, ਜਿਹੜੀਆਂ ਖਾਲੀਆਂ ਪਾਈਆਂ ਵੀ ਪਾਣੀ ਲੱਗ ਜਾਂਦਾ ਏ। ਜੇ ਪਾਣੀ ਨਾ ਲਾਵੇ ਬੂਟੇ ਪਾਣੀ ਕੇ ਲਈ ਬਾਈ, ਕਿਉਂਕਿ ਗਾਹਾਂ ਗਰਮੀ ਇੰਨੀ ਪੈਣੀ ਹੈ।
ਪਾਣੀ ਨਾਲ ਤਾਂ ਹੀ ਮੈਂ ਇਹਨਾਂ ਨੂੰ ਖਾਲੀਆਂ ਪਾਤੀਆਂ ਨੇ, ਮੈਂ ਕਿਹਾ ਮਿਹਨਤ ਤਾਂ ਆਉਣੀ ਆ।
ਹੂੰ ਪੂਰੀ ਤਿੰਨ ਵਜੇ ਲੰਘ ਗਏ ਤੁਸੀਂ।
ਨਾ ਸੱਤ ਸੱਤ ਸਾਢੇ ਛੇ,
ਹਾਂ ਚੱਲ ਠੀਕ ਹੈ, ਨਿਬੜ ਜੂ ਅੱਜ। ਤਿੰਨ ਕਿੱਲੇ ਵੱਢ ਹੋ ਗਏ ਤੇਰੇ, ਤਿੰਨ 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 ਝੱਟਾਂ 'ਚ ਵੱਢ ਹੋਣੇ ਆ, ਇੱਕ Jatt ਮਨਸੂਏ,
ਸਾਢੇ ਤਿੰਨ ਸਾਢੇ ਤਿੰਨ ਸਾਢੇ ਤਿੰਨ। ਹਾਂ, ਇੱਕ ਮਣਸੂਏ ਵੱਢ ਹੋਣੇ, ਭੈਣੀ ਵਾਲਾ ਕੀਲਾ ਉਹ ਖਾਣੇ ਨੂੰ ਰੱਖਣਾ।
ਤਿੰਨ ਝੱਟਾਂ ਦੇ ਪਿੱਛੇ ਕਬੂਤਰਾ ਕਬਾਤਰਾ ਪੂਰੀ ਕਿੱਲੇ ਹੀ ਰੱਖ ਹੋ ਜਾਂਦਾ।
ਤਿੰਨ ਨਾ ਨਾ ਰੱਖਦੇ ਤਾਂ ਦਸ ਕੁ ਕੁਆਂਟਲੇ ਆ, ਫੇਰ ਐਤਕੀ ਬੀਜਾਂ ਖਾਤਰ ਵੀ ਖਾਣੇ ਨੂੰ ਘਟ ਗਈ ਸੀ।
ਹਾਂ ਹਾਂ ਅੱਛਾ, ਫਿਰ ਨਾ ਨਾ ਫਿਰ ਬੱਦੇ ਚਾਹੀਦੀ।
ਐਤਕੀ ਥੋੜਾ ਜਿਹਾ ਬੱਦਾ ਰੱਖਣਾ। ਟਰਾਲੇ ਸਾਰੇ ਬਗੈਰ ਬੈੱਡ ਵਾਲੇ ਚੱਕੀ ਫਿਰਦਾ ਇਹ,
ਹਾਂ ਬੈੱਡ ਆਪਣੇ ਦੂਏ ਭਰੇ ਪਏ ਹੋਣੇ ਫਿਰ।
ਇਹ ਸਿਮਰਨ ਵਾਲੇ ਆ।
ਆਹ ਹੂੰ ਬੈੱਡ ਖੁੱਲ ਗਏ ਨਾ ਹੁਣ, ਅਸੀਂ ਵੀ ਲਾਇਆ ਪੂਰੀ ਅੱਜ ਬੈੱਡ।
ਹਾਂ, ਦੋ ਟਰਾਲੇ। ਅੱਛਾ, ਜੇ ਤੂੰ ਮੈਨੂੰ ਇਕੱਲੇ ਦੱਸ ਦੇਣਾ, ਮੈਂ ਤੈਨੂੰ ਵੀ ਪਵਾ ਦੇਣਾ ਤਾਂ।
ਹੂੰ ਚੱਲ ਚੱਲ ਕੋਈ ਨਹੀਂ।
ਹੋਰ ਕੀ, ਮੈਂ ਕਿਹੜਾ ਦੱਸਿਆ ਸਾਲਾ ਗੁਪਤੀ ਜੇ ਕਿੱਕੇ ਜੀ ਮਾਰ ਕੇ ਲੰਘ ਗਿਆ।
ਉਹ ਨਹੀਂ, ਲਓ ਜੀ ਬਾਈ, ਘੰਟਾ ਹੀ ਹੋ ਗਿਆ ਖੜੇ ਨੂੰ,
ਘੰਟਾ ਕਿੱਥੇ, ਡੇਢ ਘੰਟਾ ਹੋ ਗਿਆ।
ਵੇਟ ਕਰਨੀ ਬਹੁਤ ਔਖੀ ਪੂਰੀ, ਮੇਰਾ ਗੋਡੇ ਰਹਿ ਲੈ
ਇੰਨੀ ਤੇ ਵਿਆਹ ਨੂੰ ਵੇਟ ਨਹੀਂ ਹੁੰਦੀ ਐ।
ਪੂਰੀ। ਮੈਂ ਚੱਲਿਆ ਘਰ ਨੂੰ ਪਾਣੀ ਪੀਣ, ਘੰਟੇ ਤੱਕ ਆਉਂਗਾ।
ਮੈਂ ਤੈਨੂੰ ਦੱਸਿਆ ਰੇੜੀ ਜੀ ਖੋਲ ਕੇ ਤੂੰ ਲੰਘ ਜਾ, ਇਹਨਾਂ ਨੇ ਘੰਟਾ ਦੋ ਘੰਟੇ ਲੱਗਣੇ ਆ। ਮੈਂ ਤੈਨੂੰ ਦੋ ਘੰਟੇ ਦੱਸਿਆ, ਪਰ ਰਹਿ ਗਿਆ।
ਮੈਂ ਫੇਰ ਆ ਗਿਆ। ਤੇਰਾ ਭਰ ਗਿਆ?
ਮੈਂ ਕਹਿੰਦਾ ਆਹੀ ਵੱਢਣਾ ਇਹਨਾਂ ਨੇ, ਆਈ ਨੂੰ ਮੈਂ ਤੇ ਨਹੀਂ
ਹਾਂ ਇਹੀ ਫੇਰ ਫੋ ਮੈਂ ਕਹਿੰਦਾ ਫੋਨ ਕਰਾਂ ਫੇਰ ਬਾਈ ਨੂੰ, ਕਾਲੇ ਨੂੰ ਫੋਨ ਕਰਦਾ ਮੈਂ, ਕਹਿਣਾ ਬਾਈ ਕਦ ਆਉਣਾ, ਨਹੀਂ ਤਾਂ ਫੇਰ ਚੱਲੀਏ ਬਾਈ, ਬਹੁਤ ਔਖਾ ਬੈਠਣਾ, ਮੈਂ ਤਾਂ ਗੋਡੇ ਦੁਖਣ ਲੱਗ ਗਏ, ਬੰਬੂ 'ਤੇ ਬੈਠੇ ਤੇ ਯਾਰ ਧੁੱਪਾਂ ਲੱਗਦੀ ਆ ਪੂਰੀ।
ਕਿਆ ਪਤਾ ਇਹਨਾਂ ਨੇ ਕਿਤੇ ਖਾਣੇ ਨੂੰ ਨਾ ਰੱਖਣੀ ਹੋਵੇ। ਹੋਰ ਕੀ।
ਧਾਂਦੇ ਭਈਏ ਵਿਚਾਰੇ ਜਿਹੜੇ ਵੱਢੀ ਜਾਂਦੇ ਆ ਕਿ ਨਹੀਂ। ਪੂਰੀ ਦੇ ਵੀ ਭਾਈ ਬਹਾਨੇ ਕੇ ਬੂਟੇ ਜੇ ਭਰ ਕੇ ਰੋਜ਼ੇ ਭਰਦਾ ਕਿ ਦੂਏ ਦਿਨ?
ਨਾ ਨਾ, ਹਫਤੇ ਬਾਅਦ, ਹਫਤੇ ਤੇ ਵੀ ਵੱਧ ਲੰਘ ਜਾਂਦਾ ਆ।
ਹਾਂ ਹਫਤੇ ਬਾਅਦ ਹੈ।
ਤਾਂ ਲਾਈਨ ਭਰੀ ਨਹੀਂ ਤੀ ਉਦਣ।
ਪੂਰੀ ਆ ਦੱਸਿਆ ਵਾ, ਕਹਿੰਦੇ ਜੇ ਪੰਜਾਹ ਕਿਲੋ ਦਾ ਬੰਦਾ ਬੈਠੂਗਾ, ਪਝੱਤਰ ਕਿਲੋ ਦਾ, ਨੱਬੇ ਕਿਲੋ ਦਾ, ਇੱਕ ਸੌ ਵੀਹ ਕਿਲੋ ਤੱਕ ਬੰਦਾ ਬੈਠ ਸਕਦਾ,
ਇੱਕ ਕਿਲੋ ਦਾ ਦੱਸਿਆ।
ਉਹਦੇ ਵੱਧ ਨਹੀਂ ਬੈਠਣਾ ਹੈਗਾ। ਲਓ ਜੀ ਬਾਈ, ਹੁਣ ਟਾਈਮ ਲੱਗਿਆ ਏ, ਹੁਣ ਵਿਹਲਾ ਹੋਇਆ ਮਸ਼ੀਨ, ਹੁਣ ਰੱਖਣਾ ਇਹਦੇ ਪਰ ਬੰਬੂ ਘਾਟ ਜਾਂ ਫੇਰ ਲੈ ਕੇ ਜਾਣਾ ਏ। ਹੋ ਗਿਆ ਝੱਲੀਆਂ 'ਚ ਬਾਈ ਕੰਮ ਸਮਾਪਤ, ਹੁਣ ਜਾਣੀ ਆਪਣੇ। ਲਓ ਜੀ ਬਾਈ, ਕਟਰ ਜਿਹਾ ਖੋਲ ਲਿਆ ਤੇ ਰੱਖਤਾ ਇਹਦਾ ਬੰਬੂ ਘਾਟ ਦੇ ਉੱਪਰ, ਚੱਲਦੇ ਹੁਣ ਖੇਤਾਂ ਨੂੰ।
ਬਾਈ। ਆ ਕਟਰ ਲਾ ਕੇ ਲਿਆਉਂਦੇ ਤੇ ਯਾਰ ਔਖੀ ਆਉਂਦੀ ਤੀ, ਕਟਰ ਤੇ ਬਗੈਰ ਐਨ ਸਹੀ ਆ ਗਈ। ਬਾਕੀ ਆ ਬੰਬੂ ਘਾਟ ਬਾਈ ਲਾਤਾ ਐਨ ਟਿਕਾਣੇ ਲਿਆ ਕੇ, ਇੱਧਰ ਸੈਟਿੰਗ ਹੋਊਗੀ। ਇੱਧਰ ਬਾਪੂ ਪਹੁੰਚਿਆ ਵੇ, ਮੈਂ ਕੱਲ ਟਰਾਲੀ ਆ ਖੜੀ ਗਈ। ਹਾਂਜੀ, ਚੱਕ ਦੀ ਫੱਟੇ ਪੱਕੇ ਗਈ ਹੁਣ।
ਪੱਕੀ ਹੋਈ ਆ।
ਹੂੰ, ਹੁਣ ਤਾਂ ਧੁੱਪ ਜੀ ਵੀ ਆ ਗਈ ਸਾਜਰੇ ਗੇਲ ਤੇ ਬਾਈ, ਦੋ ਕੁ ਘੰਟੇ ਧੁੱਪ ਜੀ ਵੀ ਪੈ ਲਈ। ਕਟਰ ਤੇ ਬਗੈਰ ਛੇਤੀ ਆ ਜਾਂਦੀ ਆ, ਉਦਾਂ ਫਿਰ ਥੋੜੀ ਜਿਹੀ ਅੱਗੇ ਪਿੱਛੇ ਕਰਨੀ ਪੈਂਦੀ ਹੈ।
ਚਲੋ ਉਹ ਵੀ ਆ ਜਾਣੇ ਤੇ ਚਲੋ ਇੱਕਣਾ ਠੀਕ ਹੈ, ਕਟਰਾਉਣਾ ਹੀ ਤਾਂ ਫਿਰ।
ਹੂੰ ਹੂੰ ਨਹੀਂ ਤਾਂ ਬਹੁਤ ਵਾਰ ਅੱਗੇ ਪਿੱਛੇ ਕਰਨੀ ਪੈਂਦੀ ਆ, ਹੁਣ ਆਏ ਆ ਵੀ ਸੌਖੀ ਆ ਗਈ। ਲਓ ਜੀ ਬਾਈ, ਲੱਗੇ ਕਟਰ ਬਾਲ ਪਾਉਣ, ਇਹਦੇ ਬਾਰਵਾਂ ਕੰਮ ਚਾਲੂ ਆ ਫਿਰ। ਪਹਿਲੀ ਫੈਂਟ ਆ ਗਈ ਬਾਈ ਮਹਿਕ ਵਾਲੇ ਖੇਤ ਨੂੰ। ਬਾਈ ਫੁੱਲ ਕਰਦਾ ਏ, ਇੱਕ ਬੰਬੂ ਪੈ ਗਿਆ ਟਰਾਲੇ ਦੇ ਵਿੱਚ। ਲਓ ਜੀ ਬਾਈ, ਬੰਦਾ ਬਦਲ ਗਿਆ, ਕਰਦਾ ਫੁੱਲ ਆ ਬਾਈ। ਦੇਖੋ ਮੂਰੇ ਚੱਲ ਪਿਆ ਪੂਰਾ ਜੋਰਾਂ ਦੇ ਕੰਮ। ਲਓ ਜੀ ਬਾਈ, ਵਿਹਲੇ ਹੋ ਚੱਲੇ। ਕਾਲੇ ਬਾਈ ਦੋ ਬੰਬੂ ਹੋਏ ਆ, ਬੰਬੂ ਜੀ ਵੀ ਤਸੱਲੀ ਕਰਾਉਂਦਾ ਇਹ, ਇੱਕ ਬੰਬੂ ਭਰਦਾ ਨਹੀਂ ਹੈਗਾ।
ਬਾਪੂ ਕਰਦੇ ਜੇ ਭਰਤਾ, ਉਹ ਸਿੱਧਾ ਲੈ ਜਾਓਗਾ। ਹਾਂ
ਅਮਨੇ ਦੀ ਵੇਟ ਕਰਦੇ ਆ ਬਾਈ, ਆਪਣੇ ਵੀ ਵੇਟ ਮਾ ਬਾਈ ਸਾਰੇ ਬੰਦੇ ਬੈਠੇ ਆ
ਬਾਈ, ਇੱਧਰ ਕੱਢ ਜਾਂਦਾ।
ਆ ਪੂਰੀ ਇਹਨਾਂ ਨੇ ਸਾਹ ਸੁੱਕ ਗਿਆ ਤੇ ਲੱਡੂ ਆ ਜਾਊਗਾ।
ਬਾਈ, ਦਿਲੇ ਤੋੜਤਾ ਅੱਜ ਤਾਂ। ਹਾਂ, ਅੱਜ ਤਾਂ ਦਿਲੇ ਤੋੜਤਾ ਦਾ। ਆਏ ਨਾ ਕਰ ਯਾਰ,
ਕਿੰਨੇ ਤੋੜਦਾ ਉਹ ਜੱਗੇ? ਚਾਲੀ ਨੱਕੇ ਉਹ ਵੀ ਸਾਹਮਣੇ ਨੇ ਪਹਿਲਾਂ ਦਾਤੀ ਚੱਲ।
ਉਹ ਤਾਂ ਅਸੀਂ ਸਾਹਮਣੇ ਲੈਣੇ ਤੇ ਪ੍ਰਧਾਨ ਕਹਿੰਦਾ ਹੱਦ ਹੋ ਗਈ।
ਅਸੀਂ ਕਾਹ ਖਾਤਰ ਬੈਠੇ ਆ?
ਅਸੀਂ ਨੱਕੇ ਸੜੇ ਸਾਰਾ ਕੁਝ ਸੜੇ ਢੱਕਣ ਪੜ ਦੇਣੇ ਤੇ
ਉਹ ਤੂੰ ਪ੍ਰਧਾਨ ਨੂੰ ਪੈਸੇ ਦੇ ਦਿੰਦਾ ਪੰਜ ਸੌ ਦਾ ਨੋਟ, ਇਹਨੇ ਲਿਆ ਦੇਣਾ ਸਾਰਾ ਕੁਝ।
ਨਿਕਲ ਜਾਂਦੀ।
ਕਟਰ ਲੱਗਿਆ ਬਾਈ, ਲੰਘਣੀ
ਨਹੀਂ ਨਹੀਂ, ਉਹ ਲੰਘਦੀ ਯਾਰ, ਲੰਘਣੀ ਨਹੀਂ ਯਾਰ।
ਲੰਘਣੀ ਨਹੀਂ ਯਾਰ, ਲੰਘਣੀ ਨਹੀਂ, ਲੰਘਣੀ ਨਹੀਂ।
ਉਹ ਪਹਿਲਾਂ ਤਾਰ ਦੇ ਕਟਰ ਲੱਗੀ ਵੀ ਲੈ।
ਅੱਗੇ ਤਾਰ ਦੇ ਯਾਰ ਕਟਰ ਸਣੇ ਇਹ।
ਚੱਲ ਕੰਦੇ ਦਾ ਡੈਰੀ ਵਾਲੇ ਵੇਖ ਕਰਾ ਦੇਣੇ ਹੋਣਗੇ ਜਾ।
ਉਹ ਆ ਲੈ ਲੈ ਜੱਗਾ,
ਆਵਰ ਪਹਿਲਾਂ ਵੀ ਤਾਂ ਕਰਾਈ ਵੀ
ਅੱਗੇ ਵੀ ਤਾਂ ਐ ਹਿਲਦੀ ਉਹ ਆ।
ਜਾਂ ਦੇਖ ਲੈ ਕਿ ਆਪਣਾ ਵਿਊ ਆਏ ਜਾਣਾ।
ਲੰਘ ਜਾਂਦੀ ਯਾਰ।
ਕਦ ਢਾਏ ਦਵੇ ਆ ਪ੍ਰਧਾਨ, ਕਦ ਢਾਏ ਕੁਝ
ਮੈਂ ਕਿਹਾ ਵਿਊ ਆਏ ਜਾਣ ਜਾਂ ਉਹਦੇ ਨਾਲ ਜੱਗੇ ਰਾਂ ਦੇ ਬੈਠੇ ਚਾਹ ਪੀਂਦੇ ਤੇ ਨਬੂ ਲੱਗ ਗਿਆ ਬਣਾਉਣ ਵੀਡੀਓ, ਜਦੋਂ ਟਰਾਲੀ ਦੇ ਟਾਇਰ ਖੁੱਲੇ ਆ, ਨਬੂ ਉਦਾਂ ਹੀ ਬਣਾਉਣ ਲੱਗ ਗਿਆ, ਟਰਾਲੀ ਦੇ ਟਾਇਰ ਪਿੱਛੇ ਰਹਿ ਗਏ, ਟਰਾਲਾ ਲੰਘ ਗਿਆ।
ਸਾਹਿਬਜੋਤ ਦੇ।
ਹੈ ਸਾਹਿਬਜੋਤ ਦੇ ਸੱਚ ਅਸੀਂ ਬੈਠੇ ਚਾਹ
ਹਾਂ
ਹੈਲੋ।
ਪੀਂਦੇ, ਨਬੂ ਸਾਡੀ ਵੀਡੀਓ ਬਣਾਉਣ ਲੱਗ ਗਿਆ।
ਅੰਕਲ ਮਿੱਠਾ ਵਧੀਆ ਦਾ, ਅੰਕਲ ਮਿੱਠਾ ਵਧੀਆ ਦਾ।
ਮਿੱਠਾ ਲਿਆਂਦੇ ਨਹੀਂ ਤਾਂ
ਲੈ ਉਹ ਪ੍ਰਧਾਨ ਲੇਟ ਨਹੀਂ ਹੋ ਗਏ, ਲੇਟ ਹੋ ਗਏ।
ਉਹ ਤੂੰ ਪ੍ਰਧਾਨ ਨੂੰ ਸੁਨੇਹਾ ਭੇਜ ਦਿੰਦਾ ਫੜਦਾ।
ਨਹੀਂ ਲੇਟ ਵੱਡੇ ਦੀ ਹੁੰਦਾ।
ਮੈਂ ਹੁਣ ਕਹਿ ਦਿੰਦਾ ਪ੍ਰਧਾਨ ਦੋ ਡੱਬੇ ਫੜ ਦੇ, ਓਕੇ ਜਵਾਬ ਦਿੰਦਾ।
ਉਹ ਗਾਹਾਂ ਸੂਏ ਪਰ ਖਿਲਾਉਂਗੇ ਜਿਹੜਾ ਉੱਥੇ ਪਹੁੰਚਿਆ।
ਓਏ ਯਾਰ ਦਬਦਾ ਇਹ ਪੰਡਤ, ਹੁਣ ਇਹਨੇ ਪੇਟੀ ਠੰਡੇ ਦੀ ਫੜ ਲਿਆਉਣੀ। ਕੀਲਾ ਵੱਢਿਆ ਫਿਰ ਕੀ ਹੋ ਗਿਆ?
ਹਾਂ ਆ
ਠੰਡੇ ਦੀ ਪੇਟੀ ਫੜ ਲਿਆਉਣੀ ਇਹਨੇ।
ਆਏ ਜਿਹੜੇ ਸਰਦਾਰ ਹੋ ਕੇ
ਦਬਦਾ ਇਹ, ਦਬਦਾ।
ਲੈ
ਹੋਰ ਕਿਆ
ਗਰੀਬ
ਪ੍ਰਧਾਨ ਕੇ ਮੇਰਾ ਵੱਡੀ ਹੋਈ ਹੈਗੀ
ਉਹਨਾਂ ਦਬੀ ਜਾਂਦੇ, ਇਹ ਨਹੀਂ ਦਬਦਾ।
ਨਾ।
ਹੁਣ ਦੇਖੀ ਠੰਡੇ ਦੀ ਪੇਟੀ ਫੜ ਲਿਆਉਣੀ।
ਉਹ ਨਾ ਵੀ ਅਸੀਂ
ਓਏ
ਹਾਂ
ਗਰੀਬ ਆ ਪੰਡਤ ਕਾਦੇ ਭਲਾ ਉਹ ਠੰਡੇ ਦੀ
ਉਹ ਤਾਂ ਦਿਖਾ ਦੇ ਉਹਨਾਂ ਨੂੰ
ਉਹ ਗੁੱਜਰ ਵਾਲਾ ਨੇ ਕਹਿੰਦਾ
ਪੇਟੀ ਲਿਆਉਣੇ ਆ।
ਤਿੰਨ ਸੌ ਦੋ ਲੱਗ ਜਾਣੀ।
ਤਾਂ ਉਹ ਬਰਫੀ ਦੂਈ ਲਿਆਉਣੀ ਉਹਨੇ ਚਾਕਲੇਟ ਵਾਲੀ ਬਰਫੀ, ਹੁਣ ਫੜ ਲਿਆਉਣੀ ਚਾਕਲੇਟ ਵਾਲੀ।
ਹੈ
ਫਿਰ ਦਬਦਾ
ਉਹ ਤੁਹਾਡਾ ਭਲਾ ਹੋ ਜਵੇ।
ਆਹ ਇਹਦੇ ਦਸ ਮਿੰਟ।
ਕਿਆ ਹੋ ਗਿਆ ਅੰਕਲ, ਕਿਆ ਖਾਣਾ?
ਅੱਜ ਬੰਟੀ ਵਾਲੀ ਡੱਬੀ ਇਹਦੇ ਹੱਥ ਲਾ ਕੇ Jatt ਹੀ ਗੱਲਾਂ ਛੱਡਦਾ ਕੁਛ।
ਪੂਰੀ
ਹਾਂ, ਇਹ ਤਾਂ ਬੁਲਾਏ ਉਹ ਪੂਰੀ, ਇਹ ਤਾਂ ਬੋਲਦਾ, ਇਹ ਤਾਂ ਬੋਲਦਾ।
ਅੱਜ ਅੱਜ ਨਹੀਂ ਵੀਹ ਜਣਿਆਂ ਨੂੰ ਗੱਲ ਆਉਣ ਦਿੰਦਾ।
ਪੂਰੀ ਕਿਆ ਹੋ ਗਿਆ?
ਉਹ ਜੱਗੇ ਹਟ ਜਾ ਤੇਰੇ ਗਾਲ।
ਇਹ ਕਹਿੰਦਾ ਕੀਲਾ ਵੱਢਣਾ, ਕਹਿੰਦਾ ਇੱਕ ਪੇਟੀ ਠੰਡੇ ਦੀ, ਤਿੰਨ ਡੱਬੇ ਚਾਕਲੇਟ ਵਾਲੀ ਬਰਫੀ ਵਾਲੇ, ਕਹਿੰਦਾ ਉਹ ਖਿਲਾਉਣੇ, ਕਹਿੰਦਾ ਛਪੰਜਾ ਤੀਹ ਲਿਆਂਦਾ, ਕਹਿੰਦਾ ਮੈਂ ਦਬਦਾ ਨਹੀਂ, ਕਹਿੰਦਾ ਉਹਦੇ ਮਾਰ ਪਹਿਲੀ ਵਾਰ ਟਰਾਲਾ ਪਾਉਣਾ।
ਹਾਂ ਹਾਂ ਅੱਛਾ ਅੰਕਲ ਸੱਚੀ ਗੱਲ ਹੈ?
ਦਬਦਾ ਪੁੱਛ ਲੈ, ਕਹਿੰਦਾ ਪਹਿਲੀ ਵਾਰ ਟਰਾਲਾ ਪਾਉਣਾ ਮੈਂ। ਉਹਦੇ ਆਦਤ ਹੈ ਕਰਕੇ।
ਉਦੋਂ ਛੱਤੀ ਤੀਹ ਨੂੰ ਉਹ ਬਾਉਣ ਚਲੇ ਗਏ, ਉਹਦਾ ਜਿਹੜਾ ਕੋ ਖੋਲਣਾ ਪਿੱਛੇ ਤੇ ਉਹ ਕੀਲੀ ਜੋ ਖੋਲੀ ਹੋਣੀ।
ਹਾਂ ਬੇ ਬੇ
ਉਹ ਕੀਲੀ ਲੱਗੀ ਵਿੱਚੇ ਬਾਅਦ ਤਾਂ
ਉਹ ਕੀਲੀ Jagga boss ਨੇ ਕਿਹਾ ਨਹੀਂ, ਕਹਿੰਦਾ ਇਹਨੂੰ ਪੱਟ ਦੋ।
ਉਹ ਕਰਨੀ ਅੰਕਲ ਦੇਖਣੀ ਪੱਟ ਕੇ ਕਿਰਨੇ।
ਫੇਰ
ਖੇਤ ਵੇਲਾ ਹੋ ਗਿਆ ਪੂਰੀ ਕੋਈ?
ਇੱਕ ਕਹਿੰਦਾ ਅੰਕਲ ਕੱਚਾ ਹੋ ਜਾਂਦਾ ਵੀ ਸਾਲਾ ਅੰਕਲ ਨੇ ਦੁਕਾਨ ਕਰੀ ਹੋਈ ਆ, ਫਿਰ ਭਾਬੀ ਬਾਜੀ ਲੈ ਕੇ ਵੀਹ ਲੱਖ ਨੂੰ ਹੱਥ ਲਾਈ ਬੈਠਾ ਸਾਲਾ। ਕਿਤੇ ਕਮੈਂਟ ਵਾਲੇ ਨੂੰ ਕਹਿਣਾ ਜੱਗੇ ਬਹੁਤ ਤੇ ਜਾ ਕੇ ਪਰਸੋਂ ਨੂੰ।
ਹਾਂ
ਹਾਂ ਹਾਂ ਹੈਂ
ਤੁਹਾਨੂੰ ਜਾਣਾ ਕਿ ਕੱਲ ਨੂੰ? ਕੱਲ ਨੂੰ
ਦੱਸਣਾ ਨਹੀਂ ਹੈਗਾ ਯਾਰ, ਗੁਪਤ ਜਾਣਾ ਏ।
ਹਾਂ, ਸਾਰ ਦੇਣਾ ਦਾ ਕੰਮ ਬਸ ਅਠਾਈ ਵਾਲਾ ਮੈਂ ਤਿੰਨ ਤਾਂ ਦਿਖਾਉ ਵੀ ਦੇਖਤਾ ਉਹੀ ਕਰ ਦਿੰਦਾ ਇਹ ਸਾਲਿਆ ਕਰਿਆਣੇ ਦੀ ਦੁਕਾਨ ਆ।
ਰਾਤ ਹੀ ਰਾਤੇ ਜਾਣਾ।
ਅੰਕਲ ਉਹ ਨਿਕਲ ਗਈ ਓਏ
ਚੱਲ ਚੱਲੀਏ।
ਪੂਰੀ ਪੂਰੀ।
ਤੂੰ ਨਾ ਥੱਲੇ
ਤੂੰ ਅੰਕਲ ਅੰਕਲ ਦੇਖੀ ਉਰੇ।
ਲੰਘ ਜਾਂਦੀ ਯਾਰ ਕਟਰ ਥਲੇ ਲੰਘ ਜਾਂਦੀ ਤੇ ਆਪ ਦੇ ਕੇ ਡਰਾਈਵਰ ਨਹੀਂ।
ਲਓ ਜੀ ਭਾਈ ਪੂਰੀ ਪੂਰੀ ਉਹ ਪੂਰੀ ਪੁਆਇੰਟਾਂ ਭਰੇ ਦੇਖ ਮੂਰੇ ਲੱਗਦੀ ਹੋਣੀ ਆ। ਲਓ ਜੀ ਭਾਈ ਸੂਏ ਪਰ ਵਾਲੇ ਖੇਤ ਦਾ ਵੀ ਦੋ ਘੰਟਾ ਰਹਿ ਗਈਆਂ, ਹੋ ਗਿਆ ਕੰਮ ਜ਼ਿਆਦਾ ਵੀ।
ਜੱਗੇ ਦਾ ਮੁੰਡਾ ਦੇਖ ਲਓ ਜੀ, ਇੱਧਰ ਵਰਦੀ ਪਾ ਕੇ ਖੇਤ ਮੈਂ ਇਹਨੂੰ ਪਤਾ ਦਾ ਵੀ ਪ੍ਰੋਗ ਹੈ।
ਮਸ਼ੀਨ ਚੱਲਦੀ ਆ ਵੀ ਮਸ਼ੀਨ ਚੱਲਦੀ ਆ, ਚੱਲੀਏ।
ਇਹ ਘਰਦਿਆਂ ਨੇ ਦੱਸਿਆ ਏ ਇਹਨੂੰ।
ਨਾ ਇਹਨੇ ਦੇਖ ਲਈ, ਆਉਂਦੇ ਆਉਂਦੇ ਸਕੂਲ ਤੇ ਆਇਆ ਹੁਣ, ਆਉਂਦੇ ਬੈਗ ਸੱਟਿਆ ਗੇਟ ਮੂਹਰੇ, ਚਲੇ ਹੋ ਰਹੇ।
ਪ੍ਰਧਾਨ ਤੈਨੂੰ ਇਹ ਜੱਗੇ ਨਾਲ ਘਰ ਪਤੇ ਮਸ਼ੀਨ ਦੇਖਦੀ ਸੀ।
ਸਮੋਸੇ ਦੀ ਬੱਖੀ ਪਾੜਤੀ ਛੋਟੇ ਲੋਟ ਨੇ, ਬੱਖੀ ਪਾੜਤੀ ਸਮੋਸੇ ਦੀ ਛੋਟੇ ਲੋਟ।
ਹਾਂ।
ਇਹਦੀ ਅੱਜ ਸੁੱਤਾ ਸਕੂਲ 'ਚ ਵੀ ਮਸ਼ੀਨ 'ਚ ਹੋਣੀ, ਇਹਨੂੰ ਪਤਾ ਲੱਗਾ ਅੱਜ ਮਸ਼ੀਨ ਚੱਲਣੀ ਆ। ਚੱਲੀਏ ਆਪਾਂ ਪਾਈਏ ਟਰੈਕਟਰ।
ਪਾਲਾ ਪਾਲਾ ਜੱਗੇ।
ਲਓ ਜੀ ਭਾਈ, ਨੀਲਾ ਘੋੜਾ ਜੋੜ ਲਿਆ ਟਰਾਲੀ ਨੂੰ ਪਹਿਲੀ ਵਾਰ, ਅਠਾਰਾਂ ਫੁੱਟੀ ਟਰਾਲੀ ਨੂੰ। ਅੰਕਲ ਕਿੰਨਾ ਝਾੜ ਮੰਗਦਾ ਏ?
ਜੋ ਰੱਬ ਨੇ ਦੇਤਾ ਬਹੁਤ ਆ, ਸੁੱਖ ਸ਼ਾਂਤੀ ਚਾਹੀਦੀ ਆ,
ਬਹੁਤ ਵਧੀਆ ਝਾੜ ਹੋ ਜਾਣਾ ਜੀ, ਬਹੁਤ ਬਹੁਤ ਮਹਾਰਾਜ ਨੇ
ਚਾਲੀ ਕੁਇੰਟਲ।
ਕਿਰਪਾ ਮਹਾਰਾਜ ਦੀ ਪੂਰੀ।
ਕਿਰਪਾ ਮਹਾਰਾਜ ਦੀ ਬਹੁਤ। ਆ ਵੀ ਸਰਪੰਚ ਆ ਜਾ। ਉਹ ਨਹੀਂ ਬੱਗੇ ਬਾਅਦ ਚ ਵੱਢ ਗਏ ਸਾਲੀ ਉਹ।
ਨਹੀਂ ਨਹੀਂ, ਉਹ ਤਾਂ ਆਉਂਦੇ ਜਾਂਦੇ ਕਿਤੇ ਵੀਹ ਦਿਨ ਨੂੰ ਨਰਮ ਆਉਂਦਾ ਕੱਚੀ, ਉਹ ਦੂਈ ਔਰ ਆਰਗੈਨਿਕ ਆ।
ਉਹ ਨਰਮ ਹੈ ਨਾ। ਓਏ ਦੂਈ ਆ ਜਾ, ਮੱਥਾ ਟੇਕ ਹੱਥ ਦੇ। ਉਹ ਤੂੰ ਆ ਤਾਂ ਸਹੀ ਸਰਪੰਚ ਯਾਰ, ਆ ਜਾ ਤੂੰ, ਆ ਜਾ ਆ ਜਾ ਆ ਜਾ ਆ ਜਾ।
ਰਸਗੁੱਲੇ ਖਾ ਕੇ ਪੱਟ ਲੈਂਦਾ, ਵੱਧ ਝਾੜ ਦੇ ਲੈਂਦਾ
ਉਹ ਆ ਜਾ, ਕੋਈ ਨਹੀਂ
ਉਹ ਭਾਈ ਚਿੱਟੇ ਰਸਗੁੱਲੇ ਖਲਾ ਕੇ ਪੱਟ ਲੈਂਦੇ ਆ।
ਉਹ ਤੂੰ ਖੜ ਕੇ ਗਾਰੰਟੀ ਸਾਡੀ।
ਖੁਸ਼ ਹੋ ਜਾਂਦੀ ਆ ਮਸ਼ੀਨ। ਇੱਧਰ ਹਾਂ ਬੈਠਾ ਨਾ ਹੈ ਕਿੱਥੇ ਉਤਰਨਾ, ਆ ਜਾ ਫਿਰ।
ਲੈ ਵੀ ਲੈ ਵੀ ਡਰਾਈਵਰ।
ਝਾੜ ਲੈਂਦਾ ਪ੍ਰਧਾਨ ਜੀ, ਇੰਨਾ ਦੇਖ ਲਈ ਹੁਣ ਕਿਵੇਂ ਬੰਬੂ ਭਰਨਾ।
ਹਾਂਜੀ,
ਆ ਦੇਖ ਸਾਡਾ ਬਾਈ ਆਹ, ਇਹਨਾਂ ਭਰਾਵਾਂ ਦਾ ਆਸਰਾ ਬਹੁਤ ਜ਼ਿਆਦਾ।
ਕੋਈ ਪਹਿਲੀ ਵਾਰ ਰੱਖਿਆ ਪਾਚਾ।
ਇਹ ਚਿੱਟੇ ਆ, ਮਨ ਲਾਲ ਲੱਗਦਾ ਦੇਖਣੇ ਨੂੰ ਪ੍ਰਧਾਨ।
ਚਿੱਟੇ ਆ ਜੀ, ਚਿੱਟੇ ਆ।
ਹਾਂ ਹਾਂ
ਹਾਂਜੀ ਹਾਂਜੀ,
ਆਹੀ ਬਹੁਤ ਖੜਾ ਯਾਰ,
ਹੂੰ
ਆਹੀ ਗਾੜ ਜਿਹਾ ਬਹੁਤ ਖੜਾ ਪ੍ਰਧਾਨ।
ਹੂੰ ਇਹ ਤਾਂ ਵੱਜਦਾ ਸਮਾਂ ਬਹੁਤ ਬੁਰਾ। ਟਰੈਕਟਰ 'ਤੇ ਬਿਠਾ ਦੇ ਜੇ।
ਪ੍ਰਧਾਨ ਜੀ ਟੇਕਦਾ ਮੱਥਾ, ਕਿੰਨਾ ਝਾੜ ਗਿਆ?
ਹੂੰ ਹੂੰ ਚਾੜਦੇ ਤੇ ਬਾਪੇ ਨੇ ਜਿੰਨਾ ਕਹਿਣਾ ਉਨਾ ਹੀ ਆ ਜਾਣਾ।
ਫਿਕਸ ਹੈ।
ਹੂੰ
ਉਹ ਕਿਆ ਹੋ ਗਿਆ, ਥੱਲੇ ਕਾਹਦੇ ਉਤਰਦਾ ਏ?
ਸਾਰੀ ਦੁਨੀਆ ਇਹਨਾਂ ਦੇ ਹੱਥ 'ਚ ਆ।
ਅੰਕਲ ਅਰੇ ਮੁੱਠੀ ਚ ਦੁਨੀਆ ਪ੍ਰਧਾਨ ਜੀ ਆ।
ਹੂੰ
ਅੰਕਲ ਕਹਿੰਦੇ ਦੁਨੀਆ ਮੁੱਠੀ 'ਚ ਹੈ।
ਹਾਂਜੀ।
ਅੰਕਲ ਇਹ ਦੁਨੀਆ ਮੁੱਠੀ 'ਚ ਹੈ, ਕਹਿੰਦੇ ਸੱਚੀ ਗੱਲ ਆ।
ਨਹੀਂ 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 ਨਹੀਂ, ਭਰਾਵਾਂ ਦਾ ਆਸਰਾ ਯਾਰ।
ਹਾਂ ਪ੍ਰਧਾਨ ਕਹਿੰਦਾ ਜਿੰਨਾ ਅੰਕਲ ਝਾੜ ਕੇ ਤਾਂ ਰੱਬ ਨੇ ਉਨਾ ਹੀ ਦੇ ਦੇਣਾ।
ਉਹਨੇ ਥੱਲੇ ਨਾ ਉਤਰੀ।
ਕਾਪੀ 'ਤੇ ਲਿਖਿਆ ਹੋਇਆ ਝਾੜ।
ਥੱਲੇ ਨਾ ਪੁੱਤ ਉਤਰੇ, ਥੱਲੇ ਨਾ ਉਤਰੇ।
ਹੈ ਕੋਲਡ ਡਰਿੰਕ, ਕੋਲਡ ਡਰਿੰਕ ਲਿਆਉਂਦੇ, ਥੱਲੇ ਨੂੰ ਉਤਰਿਆ ਤੇਰੇ
ਲਿਆਉਣੇ ਲਿਆਉਣੇ।
ਹੂੰ ਕੋਲਡ ਡਰਿੰਕ ਪੀਣਾ ਹੈ ਪਾਪੇ ਨੂੰ ਕਿਹਾ ਆਪਣੇ ਫਿਰ।
ਵੱਜਣੇ ਆਹ। ਕੋਲਡ ਡਰਿੰਕ ਦੇ ਮੈਂ ਡੋਲਤੀ ਉੱਥੇ, ਕਹਿੰਦਾ ਮਸ਼ੀਨ 'ਤੇ ਬੈਠਾ ਤਾਂ ਰੋਂਦਾ ਤਾਂ।
ਅੱਛਾ ਲੋ ਜੀ ਬਾਈ, ਜੱਗੇ ਦਾ ਮੁੰਡਾ ਵੀ ਮੈਂ ਗਰਮੀ ਮੰਨਦਾ ਪ੍ਰਧਾਨ, ਖਾ ਕੇ ਤਿੰਨ ਚਾਰ ਰਸਗੁੱਲੇ ਉਹ ਗਰਮੀ ਮੰਨਦਾ ਏ।
ਗਰਮੀ ਮੰਨਦਾ, ਸਿਰ 'ਚ ਪਾਣੀ ਪਾ ਲਿਆ ਦੇਖ ਲੈ। ਹਾਂ
ਵਰਦੀ ਵੀ ਨਹੀਂ ਖੋਲੀ ਹੈਗੀ ਆ, ਦੇਖ ਲਓ।
ਹੂੰ
ਮੈਂ ਪਾਣੀ ਖਾਸਾ ਪੀ ਗਿਆ ਪ੍ਰਧਾਨ,
ਠੀਕ ਆ।
ਉਹ ਗਰਮੀ ਲੱਗਦੀ ਆ।
ਬੱਲੇ ਬੱਲੇ, ਸਿਰ ਸਾਰਾ ਹੀ ਭਰ ਲਿਆ। ਉਹਨੇ ਮੂਹਰੇ ਨੂੰ ਲੱਗ ਗਿਆ ਸੀ ਭਾਈ ਓਏ,
ਉਹ ਨਾ ਸਾਨੂੰ ਨਾ ਲਵੇੜਦੀ।
ਮੂਹਰੇ ਨੂੰ ਲੱਗ ਗਿਆ ਸੀ। ਚੱਲ ਉੱਪਰ ਬੈਠ ਉੱਥੇ।
ਉਹ ਬਾਈ ਐਸਐਚਓ ਸਾਹਿਬ ਫਿਰਦੇ ਨੇ ਉਧਰ। ਅੰਕਲ ਜੀ ਲੈ ਲੈ ਉਹ ਜੱਗੇ ਬੰਬੂ ਬਾਨਾ ਚੜ ਜੀ, ਹਲੇ ਇੱਕ ਟੈਂਕੇ ਪਿਆ ਏ।
ਕਾਲਾ ਦੇ ਪਹਿਲਾਂ ਮਿੱਟੀ ਦਾ ਦੇ ਦਾ ਕਣਕ ਆ ਭਾਈ ਆ ਆ ਨਿੱਗਰ ਕਣਕ।
ਤਾਂ ਰਸਗੁੱਲੇ ਨਾ ਕੱਢ ਦੇ ਫੇ
ਨਹੀਂ ਮਗਾ ਬਹੁਤ ਐ ਰੱਖਣੀ ਸੀ ਜੇ ਢੋਲਾਂ ਨੂੰ ਕਿਆ ਪਤਾ ਪਾਉਣੀ ਹੋਵੇ ਘਰ ਤੈਨੂੰ ਪਤਾ।
ਉਹ ਨਹੀਂ, ਟਰਾਲੇ ਦੀ ਦਵਾਈ ਪਾ ਦੇ ਅੰਕਲ, ਪ੍ਰਧਾਨ ਨੇ ਐਲਾਨ ਕਰਤਾ।
ਉਹ ਐਦੀ ਕਿੱਥੇ ਪਾਉਂਗੇ ਜਿਹੜੀ ਇਹਦੀ ਦਵਾਈ ਆ?
ਅੱਛਾ
ਟਰਾ ਪ੍ਰਧਾਨ ਸੁਣ ਲਾ, ਟਰਾਲੇ ਦੇ ਸਰਪੰਚ ਕਹਿੰਦਾ ਦਵਾਈ ਪਾ ਦੇ, ਆ ਇਹਨੂੰ ਕਿਆ ਕਰੂਗੇ?
ਆ ਟਰੈਕਟਰ ਨੂੰ ਦਵਾਈ ਦਾਦਾ।
ਗੁਰੂ
ਪ੍ਰਧਾਨ ਦੇ ਰੇ ਪੰਜ ਲੱਖ ਯਾਰ ਆਧਾਰ ਤਾਰ ਦੂਗਾ ਅੰਕਲ। ਹਾਂ ਹਾਂ
ਇਹਨੂੰ ਦੇ ਦਾਂਗੇ।
ਮੁੱਚਦਾ ਨਹੀਂ ਦੇਖ ਲੈ ਹੈ ਤਾਂ ਕਣਕ ਰੱਖ ਲੈਣੀ, ਇੱਕ ਦਾਣਾ ਵੀ ਨਹੀਂ ਵੇਚੂਗਾ ਇਹ ਵੀ ਤੂੰ ਦੇਖਦੀ ਨਾ ਸਰੋਂ ਦਾ ਨਾ ਇਹਦਾ।
ਮੁੱਚਦਾ ਨਹੀਂ ਹੈਗਾ। ਹਾਂ ਹਾਂ
ਠੀਕ ਆ।
ਆ
ਪ੍ਰਧਾਨ ਸਟਾਂਪ ਪਰ ਲਿਖ ਕੇ ਦੇਣੇ ਆ।
ਹਾਂ ਨਹੀਂ
ਨਹੀਂ ਅਸਦਾਵੇ ਸਰਪੰਚ ਕੋਲ ਖੜਾ ਯਾਰ।
ਦੇ ਦਾਂਗੇ ਕਿ ਕਾਲੇ ਦੇ ਲੈ ਕੇ ਨਾ ਦਵਾਂ,
ਗਾ ਬਾਤਾ ਕੱਢੇ ਕੱਟਾ।
ਜੱਗੇ ਕਰਤਾ ਜੱਗੇ ਵਾਲਾ ਕੰਮ।
ਦੇ ਦਾਂਗੇ ਅੰਕਲ।
ਮੈਂ ਕਿਹਾ ਟਰਾਲਾ ਚਾਹੀਦਾ ਪਰਸੋਂ ਨੂੰ, ਕਹਿੰਦਾ ਇਹ ਨਹੀਂ ਉਤਰਨਾ, ਇਹਦੇ ਤੇ ਦਵਾਈ ਪਾ ਕੇ ਖਾਲੀ ਕਰਤਾ।
ਨਾ ਨਾ ਤੇਰੇ ਖਾ ਕੌਣ ਕਹਿੰਦਾ ਬੋਲ ਲੈ ਹੋਈ ਨਹੀਂ ਸਕਦਾ ਸਰਪੰਚ।
ਅੰਕਲ ਚੱਕ ਚੱਕ ਦੇ ਹੁਣੇ ਜਾ ਕੇ।
ਮੈਂ ਕਿਹਾ ਲੈ ਵਿਹਲਾ ਹੁਣ ਸਵੇਰ ਨੂੰ ਲੈ ਜਵੇ, ਕਾਲੇ ਖਾਤਰ ਨਹੀਂ।
ਹਾਂ
ਇਹਦਾ ਬਾਈ ਦਾ ਬਹੁਤ ਆਸਰਾ।
ਨਾ ਨਾ ਠੀਕ।
ਹਾਂ
ਮੈਂ ਕਿਹਾ ਬਾਈ ਠੀਕ ਹੈ। ਉਧਰ ਨਿੱਪੀ ਦਾ ਫੋਨ ਆਇਆ ਬਾਹਰ ਤੇ ਬਾਈ,
ਵੈਸੇ ਅੰਕਲ ਇਹ ਟਰਾਲਾ ਟਰੈਕਟਰ ਵਾਸਤੇ ਛੋਟਾ ਇਹ ਆਹ ਹਿਸਾਬ ਨਾਲ ਇਹ ਟਰੈਕਟਰ ਵਾਸਤੇ ਛੋਟਾ ਇਹ।
ਹੈਂ
ਕਹਿੰਦਾ ਜੀ ਪੰਪ 'ਚ ਨਹੀਂ ਆਉਣਾ।
ਹਾਂ
ਪੰਪ ਜਿਹਨੇ ਉਹਦਾ ਸਰਪੰਚ ਜੇ ਨਾ ਟਰਾਲਾ ਬੇਲ ਵਿਹਲਾ ਕੇ ਹੁਣ ਚਾਹੀਦਾ, ਹੁਣ ਘਰਾਂ ਖੜਾ ਹੈ ਉਹ।
ਉਹ ਨਹੀਂ ਕਹਿੰਦਾ ਮੈਂ, ਟਰਾਲਾ ਕਹਿੰਦੇ ਛੋਟਾ ਪੰਪ 'ਚ ਨਹੀਂ ਆਉਣਾ, ਹੁਣ ਇੰਨਾ ਦੇਖ ਲਈ।
ਹਾਂ ਨਾ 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 ਹੁਣ ਹੁਣ ਨਹੀਂ ਆਉਣਾ, ਹੁਣ ਨਹੀਂ ਆਉਣਾ।
ਫੇਰ ਕਹੀ ਜਾਂਦਾ ਵੀ ਪ੍ਰਧਾਨ ਕਹਿੰਦੀ ਨੂੰ ਉਹ ਕਰ ਲਈ, ਉਹ ਕਰੀਏ। ਹੁਣ ਬਾ ਠੀਕ ਆ, ਸਭ
ਨਹੀਂ ਕਰ ਲਾਂਗੇ,
ਪ੍ਰਧਾਨ ਡਬਲ ਧੂਰੇ ਵਾਲਾ ਦਵਾ ਦਈਏ।
ਕੁਝ ਓਕੇ ਆ।
ਰਲ ਮਿਲ ਕੇ ਕਰ ਲਿਆ ਕਰਾਂਗੇ ਕਾਲੇ, ਕੋਈ ਚੱਕਰ ਨਹੀਂ ਹੈਗਾ।
ਅੰਕਲ ਜਾਈ ਮੜਾ ਦਾਣੇ ਗਿਰਦੇ ਆ।
ਉਹ ਕਰਨਾ ਰਿਹਾ ਹਾਂ ਦਾ
ਪਰਨਾ ਲਾ ਨਾ ਲਿਓ, ਸਾਰੀ ਤਾਰ ਲਿਓ ਉਹਨਾਂ ਨੇ ਤਾਂ।